ਅੱਜ ਦੀ ਕਵਿਤਾ ਹੈ, ਲੀਡਰੋ ਸਾਡੇ ਤੇ ਰਹਿਮ ਕਰੋ। ਬੰਦਿਆਂ ਵਾਲਾ ਕੋਈ ਤਾਂ ਕਰਮ ਕਰੋ, ਓਏ ਬੰਦਿਆਂ ਵਾਲਾ ਕੋਈ ਤਾਂ ਕਰਮ ਕਰੋ। ਓ ਲੀਡਰੋ ਕੁਛ ਤਾਂ ਰਹਿਮ ਕਰੋ, ਓ ਲੀਡਰੋ ਸਾਡੇ ਤੇ ਰਹਿਮ ਕਰੋ। ਲੋਕਾਂ ਦੇ ਜ਼ਖਮਾਂ ਤੇ ਕੁਝ ਮੱਲਮ ਧਰੋ, ਲੋਕਾਂ ਦੇ ਜ਼ਖਮਾਂ ਤੇ ਕੁਛ ਮੱਲਮ ਧਰੋ। ਓ ਲੀਡਰੋ ਸਾਡੇ ਤੇ ਕੁਛ ਰਹਿਮ ਕਰੋ, ਓ ਲੀਡਰੋ ਕੁਛ ਤਾਂ ਰਹਿਮ ਕਰੋ, ਓ ਲੀਡਰੋ ਸਾਡੇ ਤੇ ਕੁਛ ਤਾਂ ਰਹਿਮ ਕਰੋ। ਦਿਨ ਦਿਹਾੜੇ ਇੱਥੇ ਕਤਲੇਆਮ ਹੋ ਰਿਹਾ, ਦਿਨ ਦਿਹਾੜੇ ਇੱਥੇ ਕਤਲੇਆਮ ਹੋ ਰਿਹਾ, ਲੁੱਟ ਘਸੁੱਟ ਸਭ ਸ਼ਰੇਆਮ ਹੋ ਰਿਹਾ। ਦਿਨ ਦਿਹਾੜੇ ਇੱਥੇ ਕਤਲੇਆਮ ਹੋ ਰਿਹਾ, ਲੁੱਟ ਘਸੁੱਟ ਸਭ ਸ਼ਰੇਆਮ ਹੋ ਰਿਹਾ। ਰਾਹੀ ਪਾਂਧੀਆਂ ਨੂੰ ਘੇਰ ਕੇ ਲੁੱਟਦੇ, ਰਾਹੀ ਪਾਂਧੀਆਂ ਨੂੰ ਘੇਰ ਕੇ ਲੁੱਟਦੇ, ਕੰਮ ਇਹ ਰੋਜ਼ ਸੁਬਾਹ ਸ਼ਾਮ ਹੋ ਰਿਹਾ। ਰਾਹੀ ਪਾਂਧੀਆਂ ਨੂੰ ਰੋਜ਼ ਘੇਰ ਕੇ ਲੁੱਟਦੇ, ਕੰਮ ਇਹ ਰੋਜ਼ ਸੁਬਾਹ ਸ਼ਾਮ ਹੋ ਰਿਹਾ। ਓਏ ਲਾ ਐਂਡ ਆਰਡਰ ਦਾ ਵੀ ਜ਼ਰੂਰੀ ਹੁਕਮ ਕਰੋ, ਲਾ ਐਂਡ ਆਰਡਰ ਦਾ ਵੀ ਜ਼ਰੂਰੀ ਹੁਕਮ ਕਰੋ। ਓ ਲੀਡਰੋ ਕੁਝ ਸਾਡੇ ਤੇ ਰਹਿਮ ਕਰੋ, ਓ ਲੀਡਰੋ ਕੁਝ ਸਾਡੇ ਤੇ ਰਹਿਮ ਕਰੋ, ਕੁਝ ਸਾਡੇ ਤੇ ਤਰਸ ਕਰੋ। ਵਾਅਦਿਆਂ ਵਿੱਚ ਭਰਮ ਕੇ ਤੈਨੂੰ ਜਿਤਾ ਲਿਆ, ਵਾਅਦਿਆਂ ਵਿੱਚ ਭਰਮ ਕੇ ਤੈਨੂੰ ਜਿਤਾ ਲਿਆ, ਲਾਰਿਆਂ ਵਿੱਚ ਫੇਰ ਤੂੰ ਪੰਜੇ ਸਾਲ ਲੰਘਾ ਲਿਆ। ਵਾਅਦਿਆਂ ਵਿੱਚ ਭਰਮ ਕੇ ਤੈਨੂੰ ਜਿਤਾ ਲਿਆ, ਲਾਰਿਆਂ ਵਿੱਚ ਫੇਰ ਤੂੰ ਸਾਰਾ ਟਾਈਮ ਟਪਾ ਲਿਆ। ਲੁੱਟਿਆ ਕੁੱਟਿਆ ਲੋਕਾਂ ਨੂੰ ਵੇਚ ਵੇਚ ਕੇ ਖਾ ਲਿਆ, ਗੱਲੀਂ ਬਾਤੀਂ ਸਾਰਾ ਵੇਲਾ ਹੀ ਲੰਘਾ ਲਿਆ। ਲੁੱਟਿਆ ਕੁੱਟਿਆ ਲੋਕਾਂ ਨੂੰ ਵੇਚਿਆ ਤੇ ਖਾ ਲਿਆ, ਗੱਲੀਂ ਬਾਤੀਂ ਤੂੰ ਸਾਰਾ ਵੇਲਾ ਹੀ ਲੰਘਾ ਲਿਆ। ਨੰਗਿਆਂ ਤੇ ਗਰੀਬਾਂ ਤੇ ਭੁੱਖਿਆਂ ਤੇ ਨਾ ਜੁਰਮ ਕਰੋ, ਨੰਗਿਆਂ ਗਰੀਬਾਂ ਭੁੱਖਿਆਂ ਤੇ ਨਾ ਜੁਰਮ ਕਰੋ। ਓ ਲੀਡਰੋ ਕੁਝ ਤਾਂ ਰਹਿਮ ਕਰੋ, ਓ ਲੀਡਰੋ ਕੁਝ ਤਾਂ ਸਾਡੇ ਤੇ ਤਰਸ ਕਰੋ, ਕੁਝ ਤਾਂ ਰਹਿਮ ਕਰੋ।
ਰੱਬ ਦਾ ਨਾਂ ਲੈ ਲੈ ਕੇ ਛਿੱਲਾਂ ਲਾਹੀ ਜਾਂਦਾ ਤੂੰ, ਰੱਬ ਦਾ ਨਾਂ ਲੈ ਲੈ ਕੇ ਛਿੱਲਾਂ ਲਾਹੀ ਜਾਂਦਾ ਤੂੰ, ਓਟ ਧਰਮ ਦੀ ਲੈ ਕੇ ਮਾਲ ਉਗਰਾਹੀ ਜਾਂਦਾ ਤੂੰ, ਓਟ ਧਰਮ ਦੀ ਲੈ ਕੇ ਮਾਲ ਉਗਰਾਹੀ ਜਾਂਦਾ ਤੂੰ। ਫਿਰਕੇਦਾਰੀ ਵਿੱਚ ਬਣਾ ਤੇ ਅੱਡ ਧੜੇ, ਫਿਰਕੇਦਾਰੀ ਵਿੱਚ ਬਣਾ ਤੇ ਅੱਡ ਧੜੇ, ਹਿੰਦੂ ਮੁਸਲਮ ਸਿੱਖ ਸਭ ਨੂੰ ਲੜਵਾਈ ਜਾਂਦਾ ਤੂੰ, ਹਿੰਦੂ ਮੁਸਲਮ ਸਿੱਖਾਂ ਨੂੰ ਲੜਵਾਈ ਜਾਂਦਾ ਤੂੰ। ਓਏ ਧਰਮ ਦਾ ਨਾਂ ਲੈ ਕੇ ਨਾ ਧਰਮ ਕਰੋ, ਧਰਮ ਦਾ ਨਾਂ ਲੈ ਕੇ ਨਾ ਧਰਮ ਕਰੋ। ਉਹ ਲੀਡਰੋ ਸਾਡੇ ਤੇ ਕੁਝ ਤਾਂ ਤਰਸ ਕਰੋ, ਸਾਡੇ ਤੇ ਕੁਝ ਤਾਂ ਰਹਿਮ ਕਰੋ। ਉਹ ਲੀਡਰੋ ਤੁਸੀਂ ਕੁਝ ਤਾਂ ਸ਼ਰਮ ਕਰੋ। ਵੋਟਾਂ ਵੇਲੇ ਲਾਉਂਦੇ ਲੋਕਾਂ ਮੂਹਰੇ ਅਰਜ਼ੀਆਂ, ਲੋਕਾਂ ਮੂਹਰੇ ਲਾਉਂਦੇ ਵੋਟਾਂ ਵੇਲੇ ਅਰਜ਼ੀਆਂ, ਜਿੱਤ ਕੇ ਕਰਦੇ ਪੰਜੇ ਸਾਲ ਮਨ ਮਰਜ਼ੀਆਂ, ਜਿੱਤ ਕੇ ਕਰਦੇ ਪੰਜੇ ਸਾਲ ਮਨ ਮਰਜ਼ੀਆਂ। ਚਿੱਟੇ ਦੀ ਨ੍ਹੇਰੀ ਸ਼ੂਕਦੀ ਤੇ ਹੁੰਦੀਆਂ ਬੇਅਦਬੀਆਂ, ਚਿੱਟੇ ਦੀ ਨ੍ਹੇਰੀ ਸ਼ੂਕਦੀ ਤੇ ਹੁੰਦੀਆਂ ਬੇਅਦਬੀਆਂ। ਸ਼ਾਹਾਂ ਲਈ ਡਹਿਣ ਕੁਰਸੀਆਂ, ਕੰਮੀਆਂ ਲਈ ਲਾਈਨਾਂ ਲੱਗਦੀਆਂ, ਸ਼ਾਹਾਂ ਲਈ ਡਹਿਣ ਕੁਰਸੀਆਂ, ਕੰਮੀਆਂ ਲਈ ਲਾਈਨਾਂ ਲੱਗਦੀਆਂ। ਰਿਸ਼ਵਤੀ ਤੂਫਾਨ ਨੂੰ ਕੁਝ ਤਾਂ ਨਰਮ ਕਰੋ, ਰਿਸ਼ਵਤੀ ਤੂਫਾਨ ਨੂੰ ਕੁਝ ਤਾਂ ਨਰਮ ਕਰੋ। ਉਹ ਲੀਡਰੋ ਕੁਝ ਤਾਂ ਰਹਿਮ ਕਰੋ, ਉਹ ਲੀਡਰੋ ਸਾਡੇ ਤੇ ਕੁਝ ਤਾਂ ਤਰਸ ਕਰੋ, ਕੁਝ ਤਾਂ ਰਹਿਮ ਕਰੋ। ਬਾਜੀ ਜਿੱਤ ਲਈ ਲੀਡਰਾਂ ਦਿਆਂ ਚਾਲਿਆਂ ਨੇ, ਬਾਜੀ ਜਿੱਤ ਲਈ ਲੀਡਰਾਂ ਦਿਆਂ ਚਾਲਿਆਂ ਨੇ, ਪਾਰਟੀਆਂ ਨੂੰ ਦੱਬਿਆ ਪੈਸੇ ਵਾਲਿਆਂ ਨੇ। ਬਾਜੀ ਜਿੱਤ ਲਈ ਲੀਡਰਾਂ ਦਿਆਂ ਚਾਲਿਆਂ ਨੇ, ਪਾਰਟੀਆਂ ਨੂੰ ਦੱਬਿਆ ਪੈਸੇ ਵਾਲਿਆਂ ਨੇ। ਕੁਝ ਰੱਖ ਲੈ ਪੱਤ ਲਾਜ ਦੀ, ਇਹ ਨਗਰੀ ਐ ਸਰਤਾਜ ਦੀ। ਕੁਝ ਰੱਖ ਲੈ ਪੱਤ ਲਾਜ ਦੀ, ਇਹ ਨਗਰੀ ਹੈ ਸਰਤਾਜ ਦੀ। ਇਹੀ ਚੜ੍ਹਾਉਂਦੇ ਅਰਸ਼ ਤੇ, ਇਹੀ ਲਿਆਉਂਦੇ ਫਰਸ਼ ਤੇ। ਜੇ ਤੇਰੇ ਕੋਲ ਨੋਟ ਹੈ, ਇਹਨਾਂ ਦੀ ਤਾਕਤ ਵੋਟ ਹੈ। ਜੇ ਤੇਰੇ ਕੋਲ ਨੋਟ ਹੈ ਤਾਂ ਇਹਨਾਂ ਦੀ ਤਾਕਤ ਵੋਟ ਹੈ।
ਤੁਹਾਡੇ ਹੀ ਨਹੀਂ ਰਹਿਣਾ, ਇੰਨਾ ਨਾ ਭਰਮ ਕਰੋ। ਤੁਹਾਡੇ ਹੀ ਇਹਨਾਂ ਰਹਿਣਾ, ਇੰਨਾ ਨਾ ਭਰਮ ਕਰੋ। ਓ ਲੀਡਰੋ, ਕੁਝ ਤਾਂ ਰਹਿਮ ਕਰੋ, ਕੁਝ ਤਾਂ ਤਰਸ ਕਰੋ। ਓ ਲੀਡਰੋ, ਕੁਝ ਤਾਂ ਰਹਿਮ ਕਰੋ, ਕੁਝ ਤਾਂ ਸ਼ਰਮ ਕਰੋ। ਸਾਡੇ ਗਰੀਬਾਂ ਤੇ ਕੁਝ ਤਾਂ ਤਰਸ ਕਰੋ, ਕੁਝ ਤਾਂ ਤਰਸ ਕਰੋ।